ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਵਿਸਾਖੀ ਵਾਲੇ ਦਿਨ ਤੁਸੀਂ ਗੁੜ ਦਾ ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਤੁਹਾਡੇ ਘਰ ਦੀ ਗਰੀਬੀ ਨੂੰ ਇਹ ਉਪਾਅ ਦੂਰ ਕਰ ਦੇਵੇਗਾ। ਇਹ ਸਮਾਂ ਤੇ ਇਸ ਵਿਧੀ ਅਨੁਸਾਰ ਤੁਸੀਂ ਇਸ ਕੰਮ ਨੂੰ ਕਰਨਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਵਿੱਚ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਣੇ ਸਭ ਦੇ ਘਰ ਦੇ ਰਸੋਈ ਦੇ ਵਿੱਚ ਗੁੜ ਤਾਂ ਆਮ ਹੀ ਪਾਇਆ ਜਾਂਦਾ ਹੈ। ਮਿੱਠੇ ਵਜੋਂ ਅਸੀਂ ਸਾਰੇ ਖਾਂਦੇ ਵੀ ਹਾਂ, ਜਿਸ ਦੇ ਨਾਲ ਸਾਡੀ ਪਾਚਨ ਪ੍ਰਣਾਲੀ ਵੀ ਠੀਕ ਰਹਿੰਦੀ ਹੈ ਤੇ ਇਮਲੀ ਵੀ ਆਪਣੇ ਘਰਾਂ ਦੇ ਵਿੱਚ ਆਮ ਹੀ ਪਾਈ ਜਾਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹਦੇ ਕਿੰਨੇ ਜ਼ਿਆਦਾ ਫਾਇਦੇ ਹਨ? ਤੁਸੀਂ ਜਾਣ ਕੇ ਇਸ ਬਾਰੇ ਹੈਰਾਨ ਹੀ ਰਹਿ ਜਾਓਗੇ। ਬਸ ਇਸ ਵਿਧੀ ਦੇ ਨਾਲ ਬਣਾਓ ਇਹ ਉਪਾਅ ਤੇ ਇਸ ਵਿਧੀ ਦੇ ਨਾਲ ਖਾਓ ਤੇ ਮੂੰਹ ਵਿੱਚ ਕਦੇ ਵੀ ਕੋਈ ਚੀਜ਼ ਲਾਉਣ ਦੀ ਫਿਰ ਜ਼ਰੂਰਤ ਨਹੀਂ ਪਵੇਗੀ। ਪੇਟ ਦੀਆਂ ਸਾਰੀਆਂ ਬਿਮਾਰੀਆਂ ਤੁਹਾਡੀਆਂ ਦੂਰ ਹੋ ਜਾਵੇਗੀਆਂ। ਬਸ ਇੱਕ ਚਮਚ ਤੁਸੀਂ ਰੋਜ਼ ਖਾਣਾ ਹੈ ਤੇ ਇਸ ਤੋਂ ਜ਼ਿਆਦਾ ਨਹੀਂ ਖਾਣਾ, ਕਿਉਂਕਿ ਇਸ ਨੂੰ ਸਿਰਫ ਦਵਾਈ ਵਾਂਗ ਹੀ ਲੈਣਾ ਹੈ। ਇਹ ਦੁਪਹਿਰ ਦੇ ਸਮੇਂ ਲਗਭਗ 12 ਤੋਂ 1 ਵਜੇ ਦੇ ਵਿੱਚ ਤੁਸੀਂ ਇਸ ਨੂੰ ਖਾ ਸਕਦੇ ਹੋ, ਭਾਵ ਕਿ ਦੁਪਹਿਰ ਦਾ ਪ੍ਰਸ਼ਾਦਾ ਪਾਣੀ ਖਾਣ ਤੋਂ 1 ਘੰਟਾ ਪਹਿਲਾਂ। ਜੋ ਪੁਰਖ ਇਸ ਨੂੰ 7 ਦਿਨ ਵਿੱਚ 2 ਵਾਰ ਸਿਰਫ ਖਾ ਸਕਦੇ ਹਨ, ਪਰ ਮਾਤਰਾ ਉਹੀ 1 ਚਮਚ। ਇਸ ਨਾਲ ਤੁਹਾਡਾ ਚਿਹਰਾ ਖਿੜਿਆ ਰਹੇਗਾ, ਦਾਗ ਧੱਬੇ, ਛਾਹੀਆਂ, ਪਿੰਪਲ ਇਹ ਸਭ ਗਾਇਬ ਹੀ ਹੋ ਜਾਣਗੇ। ਮਹੀਨੇਵਾਰੀ ਦੇ ਵਿੱਚ ਜੋ ਵੀ ਬੀਬੀਆਂ ਨੂੰ ਦਿੱਕਤਾਂ ਆਉਂਦੀਆਂ ਨੇ, ਇਸ ਦੇ ਨਾਲ ਸਭ ਠੀਕ ਹੋ ਜਾਣਗੀਆਂ। ਜੇਕਰ ਦਰਦ ਹੁੰਦਾ ਹੈ ਮਹੀਨੇਵਾਰੀ ਵਿੱਚ, ਉਹ ਤਾਂ ਬਿਲਕੁਲ ਹੀ ਠੀਕ ਹੋ ਜਾਵੇਗਾ। ਜਦੋਂ ਆਪਾਂ ਗੁੜ ਤੇ ਇਮਲੀ ਲੈਂਦੇ ਹਾਂ, ਗੁੜ ਵਿੱਚ ਆਇਰਨ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਮਲੀ ਵਿੱਚ ਵਿਟਾਮਿਨ ਸੀ ਹੁੰਦਾ ਹੈ। ਇਹ ਦੋਵੇਂ ਚੀਜ਼ਾਂ ਮਿਲ ਕੇ ਆਪਣੇ ਲਿਵਰ ਨੂੰ ਠੀਕ ਕਰ ਦਿੰਦੀਆਂ ਹਨ। ਲਿਵਰ ਦੀ ਗਰਮੀ ਘੱਟ ਘਟਣ ਤੇ ਜੋ ਪੇਟ ਸੰਬੰਧੀ ਦਿੱਕਤਾਂ ਹਨ, ਉਹ ਸਭ ਠੀਕ ਹੋ ਜਾਣਗੀਆਂ। ਇਸ ਨੂੰ ਬਣਾਉਣ ਲਈ ਤੁਸੀਂ 1 ਕਿਲੋ ਇਮਲੀ ਤੇ ਅੱਧਾ ਕਿਲੋ ਗੁੜ ਲੈਣਾ ਹੈ, ਭਾਵ ਕਿ ਜਿੰਨੀ ਇਮਲੀ ਲੈਣੀ ਹੈ ਉਹਦਾ ਅੱਧਾ ਹਿੱਸਾ ਤੁਸੀਂ ਗੁੜ ਲੈਣਾ ਹੈ। ਇਮਲੀ ਨੂੰ ਜਾਂ ਤਾਂ ਰਾਤ ਨੂੰ ਪਾਣੀ ਵਿੱਚ ਭਿਉਂ ਦਿਓ ਤੇ ਜਾਂ ਫਿਰ 4 ਤੋਂ 5 ਘੰਟੇ ਲਈ ਪਾਣੀ ਵਿੱਚ ਭਿਉਂ ਸਕਦੇ ਹੋ। ਭਿਉਣ ਨਾਲ ਇਹ ਨਰਮ ਜਿਹੀ ਹੋ ਜਾਵੇਗੀ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਮਿਲਾ ਲਓ। ਜਿੰਨੇ ਇਮਲੀ ਦੇ ਬੀ ਹਨ, ਉਹਨਾਂ ਨੂੰ ਬਾਹਰ ਕੱਢ ਦਿਓ। ਜੋ ਵੀ ਤੀਲੇ ਹਨ, ਉਹਨਾਂ ਨੂੰ ਵੀ ਬਾਹਰ ਕੱਢ ਦਿਓ। ਗੁੱਦਾ ਵਿੱਚ ਹੀ ਰਹਿਣ ਦਿਓ। 15 ਮਿੰਟ ਤੱਕ ਇਸ ਨੂੰ ਅੱਗ ਤੇ ਉਬਾਲ ਲਓ। ਗੁੜ ਨੂੰ ਵੀ ਚੰਗੀ ਤਰ੍ਹਾਂ ਕੁੱਟ ਲਓ। ਜਦੋਂ ਬਰੀਕ ਜਿਹਾ ਹੋ ਜਾਵੇ, ਫਿਰ ਇਸ ਨੂੰ ਇਮਲੀ ਜਿਹੜੀ ਹੈ ਆਪਾਂ ਅੱਗੇ ਰੱਖ ਦੇਣੀ ਹੈ। ਫਿਰ ਉਹਦੇ ਵਿੱਚ ਜਿਹੜਾ ਗੁੜ ਹੈ ਉਹ ਪਾ ਲੈਣਾ ਹੈ। 3 ਮਿੰਟ ਕੜਛੀ ਨਾਲ ਇਸ ਨੂੰ ਹਿਲਾਉਂਦੇ ਰਹੋ ਸਾਰੀ, ਜਦੋਂ ਤੱਕ ਇਸ ਦੀ ਚਟਨੀ ਤਿਆਰ ਹੋ ਜਾਵੇ। ਇਹ ਬਹੁਤ ਹੀ ਖਾਣ ਵਿੱਚ ਸਵਾਦਿਸ਼ਟ ਬਣ ਜਾਵੇਗੀ। ਪਰ ਜਦੋਂ ਆਪਾਂ ਇੱਕ ਚਮਚ ਵਾਂਗ ਹੀ ਖਾਣਾ ਹੈ, ਜੇਕਰ ਸਵਾਦ ਨੂੰ ਹੋਰ ਬਰਕਰਾਰ ਕਰਨਾ ਚਾਹੁੰਦੇ ਹੋ ਤਾਂ ਕਾਲਾ ਲੂਣ ਤੇ ਜੀਰਾ ਵੀ ਭੁੰਨ ਕੇ ਇਸ ਵਿੱਚ ਥੋੜ੍ਹੀ ਮਾਤਰਾ ਵਿੱਚ ਪਾ ਸਕਦੇ ਹੋ। ਆਪਾਂ ਸਭ ਨੇ ਆਪਣੇ ਸਰੀਰ ਦੇ ਵਜ਼ਨ ਹੱਥੋਂ ਬੜੇ ਹੀ ਪਰੇਸ਼ਾਨ ਰਹਿੰਦੇ ਹਾਂ। ਢਿੱਡ ਵੀ ਘਟਦਾ ਨਹੀਂ, ਢਿੱਡ ਬਾਹਰ ਆ ਰਿਹਾ ਹੈ। ਕਈਆਂ ਨੂੰ ਆਪਣਾ ਵਜ਼ਨ ਬਹੁਤ ਵੱਧਦਾ ਦਿਖਦਾ ਹੈ। ਕਹਿੰਦੇ ਹਨ ਕਿ ਮੈਨੂੰ ਤਾਂ ਕੱਪੜਾ ਪੂਰਾ ਨਹੀਂ ਆਉਂਦਾ। ਇਹ ਦੋਵੇਂ ਹੀ ਪੱਖਾਂ ਤੋਂ ਕੰਮ ਕਰਦਾ ਹੈ। ਅੰਦਰ ਦੇ ਸਿਸਟਮ ਵਿੱਚ ਜਾ ਕੇ ਜਦੋਂ ਵੱਧਦੀ ਹੋਈ ਜਿਹੜੀ ਚਰਬੀ ਹੈ ਉਸ ਨੂੰ ਘਟਾ ਦਿੰਦਾ ਹੈ, ਜੇ ਘੱਟ ਵਜ਼ਨ ਹੈ ਤਾਂ ਵਧਾ ਦਿੰਦਾ ਹੈ। ਇਸ ਪਿੱਛੇ ਕਾਰਨ ਹੈ ਜੀ ਲਿਵਰ ਦਾ ਸਹੀ ਢੰਗ ਦੇ ਨਾਲ ਕੰਮ ਕਰਨਾ, ਤਾਂ ਵਜ਼ਨ ਸਰੀਰ ਦਾ ਓਨਾ ਹੀ ਰਹੇਗਾ ਜਿੰਨਾ ਆਪਣਾ ਹੋਣਾ ਚਾਹੀਦਾ ਹੈ। ਇਹ ਲਿਵਰ ਲਈ ਸੰਜੀਵਨੀ ਬੂਟੀ ਦੇ ਵਾਂਗ ਕੰਮ ਕਰਦਾ ਹੈ। ਇਹ ਲਿਵਰ ਦੇ ਲਈ ਬੜਾ ਹੀ ਚੰਗਾ ਤੇ ਫਾਇਦੇਮੰਦ ਸਾਬਿਤ ਹੋ ਜਾਂਦਾ ਹੈ। ਜਿਹੜੇ ਲੋਕ ਰੋਟੀ ਮੋਟੀ ਬਣਾਉਂਦੇ ਹਨ, ਜਿਹੜਾ ਵੀ ਕਰਦੇ ਹਨ, ਕਈ ਆਪਣੇ ਵਿੱਚੋਂ ਲੋਕ ਪੇੜਾ ਹੀ ਵੱਡਾ ਲੈਂਦੇ ਹਨ। ਉਸ ਨੂੰ ਪੇੜੇ ਦੇ ਵਿੱਚ ਵੇਲ ਕੇ ਪਤਲੀ ਜਿਹੀ ਕਰ ਲਓ ਤੇ ਰੋਟੀ ਵਿੱਚ ਵੀ ਤੁਸੀਂ ਇਸ ਨੂੰ ਬਣਾ ਕੇ ਖਾ ਸਕਦੇ ਹੋ। ਸਰੀਰ ਨੂੰ ਕਈ ਤਰੀਕੇ ਦੇ ਨਾਲ ਅਸੀਂ ਪਤਲਾ ਕਰ ਸਕਦੇ ਹਾਂ। ਸਰੀਰ ਨੂੰ ਇਹ ਮੋਟਾ ਆਟਾ ਵੀ ਰੋਗ ਲਗਾਉਂਦਾ ਹੈ, ਪਰ ਜਦੋਂ ਆਪਾਂ ਪੂਰੀ ਜਿਹੀ ਮੋਟੀ ਰੋਟੀ ਰੱਖਦੇ ਹਾਂ ਤੇ ਕਈ ਤਰ੍ਹਾਂ ਦੇ ਰੋਗ ਕਹਿੰਦੇ ਹਨ ਕਿ ਇਸ ਨਾਲ ਠੀਕ ਵੀ ਹੋ ਜਾਂਦੇ ਹਨ। ਜੋ ਵੀ ਰਾਤ ਸੌਣ ਸਮੇਂ ਧੁੰਨੀ ਦੇ ਵਿੱਚ ਤੇਲ ਲਗਾਉਂਦੇ ਹਨ, ਉਹਨਾਂ ਨੂੰ ਦਵਾਈ ਲੈਣ ਦੀ ਫਿਰ ਕੋਈ ਵੀ ਲੋੜ ਨਹੀਂ ਪੈਂਦੀ। ਆਪਣੇ ਘਰਾਂ ਦੇ ਵਿੱਚ ਆਪਾਂ ਛੋਟੇ ਜਿਹੇ ਹੁੰਦੇ ਸੀ ਤੇ ਆਖਦੇ ਹੁੰਦੇ ਸੀ ਇਮਲੀ ਨਾ ਖਾਓ, ਤੇ ਖਾਸ ਕਰਕੇ ਇਹ ਪੁਰਖਾਂ ਨੂੰ, ਮੁੰਡਿਆਂ ਨੂੰ ਕਿੱਕ 'ਚ ਜਿਹੜਾ ਵੀ ਕੋਈ ਉਹ ਖਾਣ ਦਿੱਤੀ ਜਾਂਦੀ ਸੀ। ਜਦੋਂ ਉਹ ਆਪਣੇ ਸਰੀਰ ਨੂੰ ਜੋ ਵੀ ਚਾਹੀਦਾ ਹੈ ਘਰ ਦੇ ਵਿੱਚ ਦੁੱਧ, ਲੱਸੀ, ਦਹੀਂ ਤੇ ਵੱਖ-ਵੱਖ ਤਰ੍ਹਾਂ ਦੇ ਪਦਾਰਥ, ਵੱਖ-ਵੱਖ ਤਰ੍ਹਾਂ ਦੇ ਅਚਾਰ ਜਾਂ ਬਾਜਰੇ, ਜਵਾਰ, ਮੱਕੀ ਦੀ ਰੋਟੀ ਉਦੋਂ ਮਿਲ ਜਾਂਦੀ ਸੀ। ਪਰ ਅੱਜ ਕੱਲ੍ਹ ਉਹ ਆਪਣੇ ਸਰੀਰ ਨੂੰ ਨਹੀਂ ਮਿਲਦਾ। ਮੂੰਹ ਆਪਣੇ ਆਪ ਹੀ ਸਾਡੇ ਧਮਾਕੇ ਪਏ ਹਨ, ਬੇਜਾਨ ਹੋਏ ਪਏ ਹਨ, ਡੱਲ ਜਿਹੇ ਲੱਗਦੇ ਹਨ ਤੇ ਮੁਖ ਤੇ ਕੋਈ ਰੌਣਕ ਨਹੀਂ ਜਾਪਦੀ। ਫਿਰ ਆਪਾਂ ਮੂੰਹ ਤੇ ਵੰਨ ਸਵੰਨੇ ਪਦਾਰਥ ਵੀ ਲਗਾਉਣ ਲੱਗ ਪਏ ਹਾਂ। ਉੱਤੋਂ ਲਾਉਣ ਦਾ ਫਿਰ ਕੀ ਫਾਇਦਾ ਜਦੋਂ ਕਮੀ ਸਾਡੇ ਸਰੀਰ ਦੇ ਅੰਦਰ ਹੋਵੇਗੀ। ਜਿਵੇਂ ਹੁਣ ਅੰਬਾਂ ਦਾ ਮੌਸਮ ਵੀ ਸਰਦੀ ਵਿੱਚ ਆਵੇਗਾ ਤਾਂ ਘਰ ਵਿੱਚ ਲਿਆ ਕੇ ਉਹਨਾਂ ਦਾ ਅਚਾਰ ਵੀ ਪਾਉਣਾ ਚਾਹੀਦਾ ਹੈ। ਬਾਜ਼ਾਰੀ ਵਿੱਚ ਲੋਕ ਆਰਟੀਫਿਸ਼ਲ ਕੈਮੀਕਲ ਪਾਉਂਦੇ ਹਨ। ਕਈ ਵਾਰ ਅੰਬ ਵੀ ਚੰਗੀ ਕੁਆਲਿਟੀ ਦੇ ਨਹੀਂ ਹੁੰਦੇ, ਜੋ ਗੋਡਿਆਂ ਗਿੱਟਿਆਂ ਲਈ ਚੰਗੇ ਨਹੀਂ ਹੁੰਦੇ।
ਜਿਹੜੇ ਮਨੁੱਖ ਰੋਜ਼ ਲੱਸੀ ਪੀਂਦੇ ਹਨ, ਉਹਨਾਂ ਦੀ ਵਿਟਾਮਿਨ ਸੀ ਉਹਦੇ ਨਾਲ ਪੂਰੀ ਹੋ ਜਾਂਦੀ ਹੈ। ਸਰੀਰ ਵਿੱਚ ਗਰਮੀ ਵੀ ਹੋਣ ਨਹੀਂ ਦਿੰਦੀ। ਇਮਲੀ ਦੀ ਚਟਨੀ ਦੀ ਤਾਸੀਰ ਠੰਡੀ ਹੁੰਦੀ ਹੈ। ਇਹ ਲਿਵਰ ਦੇ ਲਈ ਸੰਜੀਵਨੀ ਬੂਟੀ ਦੇ ਵਾਂਗ ਕੰਮ ਕਰਦੀ ਹੈ। ਜਿਨ੍ਹਾਂ ਦੇ ਮੂੰਹ ਤੇ ਝੁਰੜੀਆਂ ਹਨ, ਉਹ ਜ਼ਰੂਰ ਖਾਓ। ਸਕਿਨ ਟਾਈਟ ਵੀ ਹੋ ਜਾਂਦੀ ਹੈ ਤੇ ਚਿਹਰਾ ਵੀ ਖਿੜਿਆ ਰਹਿੰਦਾ ਹੈ। ਚਟਨੀ ਬਣਾਉਣ ਤੋਂ ਬਾਅਦ ਇਸ ਨੂੰ ਭੁੰਨ ਕੇ ਤੁਸੀਂ ਕੱਚੀ ਮਿੱਟੀ ਦੇ ਭਾਂਡੇ ਵਿੱਚ ਵੀ ਰੱਖ ਸਕਦੇ ਹੋ। ਕੁੰਨੂ ਨਾਲ ਘੁੱਟ ਕੇ ਫਰਿੱਜ ਵਿੱਚ ਵੀ ਰੱਖ ਸਕਦੇ ਹੋ, ਚਟਨੀ ਵੀ ਬਣਾ ਸਕਦੇ ਹੋ। 15 ਦਿਨ ਤੱਕ ਤੁਸੀਂ ਇਸ ਨੂੰ ਖਾ ਸਕਦੇ ਹੋ ਫਰਿੱਜ ਵਿੱਚ ਰੱਖ ਕੇ। ਸਿਆਲਾਂ ਵਿੱਚ ਇਸ ਦੀ ਮਾਤਰਾ 30 ਦਿਨ ਵੀ ਹੋ ਸਕਦੀ ਹੈ, ਪਰ ਗਰਮੀਆਂ ਵਿੱਚ ਤੁਸੀਂ ਇਸ ਨੂੰ ਸਿਰਫ 15 ਦਿਨ ਹੀ ਵਰਤਣਾ ਹੈ। ਇਸ ਤੋਂ ਬਾਅਦ ਓਨੀ ਕੁ ਬਣਾ ਲਓ ਜਿੰਨੀ ਕੁ ਤੁਸੀਂ 15 ਦਿਨ ਵਿੱਚ ਖਾ ਸਕੋ। ਇਸ ਵਿਧੀ ਦੇ ਨਾਲ ਜੇਕਰ ਫਰਿੱਜ ਵਿੱਚ ਰੱਖੀਏ ਤਾਂ ਇੱਕ ਚਮਚ ਕੌਲੀ ਵਿੱਚ ਕੱਢ ਕੇ ਬਾਹਰ ਰੱਖ ਲਓ। ਲਗਭਗ 10 ਮਿੰਟ ਉਸ ਨੂੰ ਉਵੇਂ ਹੀ ਪਈ ਰਹਿਣ ਦਿਓ। ਫਿਰ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਓ ਤੇ ਫਿਰ ਆਪਾਂ ਜਿਹੜਾ ਕਿਸੇ ਭਾਂਡੇ 'ਚ ਪਾਇਆ ਹੈ ਉਸ ਪਾਣੀ ਵਿੱਚ ਪਾ ਲਓ। ਉਸ ਨੂੰ ਚੰਗੀ ਤਰ੍ਹਾਂ ਘੋਲ ਲਓ ਤੇ ਫਿਰ ਉਸ ਨੂੰ ਪੀ ਲਓ। ਇਹ 3 ਤੋਂ 9 ਸਾਲ ਤੱਕ ਦੀਆਂ ਕੁੜੀਆਂ ਨੂੰ ਸਿਰਫ ਅੱਧਾ ਚਮਚ ਹੀ ਦਿਓ। ਜਿਹੜੀ ਵੀ ਮਾਤਰਾ ਵਿੱਚ 3 ਤੋਂ 9 ਸਾਲ ਦੇ ਬੱਚੇ ਹਨ, ਜਿਵੇਂ ਧੀਆਂ ਹਨ, ਸਿਰਫ ਅੱਧਾ ਚਮਚ ਹੀ ਰੋਜ਼ ਖਾ ਸਕਦੀਆਂ ਹਨ। ਇਸ ਦੇ ਨਾਲ ਜਿਨ੍ਹਾਂ ਦਾ ਲਿਵਰ ਖਰਾਬ ਹੈ, ਫਿਰ ਉਹਨਾਂ ਦਾ ਵੀ ਠੀਕ ਹੋ ਜਾਵੇਗਾ। ਉਹ 2-3 ਦਿਨ ਛੱਡ ਕੇ ਇੱਕ ਚਮਚ ਹਫ਼ਤੇ ਦੇ ਵਿੱਚ 2-3 ਵਾਰ ਖਾ ਸਕਦੇ ਹਨ। ਇਸ ਦੀ ਰੋਟੀ ਨਾਲ ਵੀ ਵਰਤੋਂ ਤੁਸੀਂ ਕਰ ਸਕਦੇ ਹੋ। ਜ਼ਿਆਦਾ ਮਾਤਰਾ ਵਿੱਚ ਇਸ ਨੂੰ ਨਹੀਂ ਲੈਣਾ, ਬਸ ਇੱਕ ਚਮਚ ਤੋਂ ਜ਼ਿਆਦਾ ਨਾ ਖਾਓ, ਨਹੀਂ ਤਾਂ ਲੂਜ਼ ਮੋਸ਼ਨ ਵੀ ਹੋ ਸਕਦੇ ਹਨ। ਇੱਕ ਚਮਚ ਨੂੰ ਦਵਾਈ ਸਮਝ ਕੇ ਹੀ ਤੁਸੀਂ ਲੈਣਾ ਹੈ। ਜਦੋਂ ਤੁਸੀਂ ਇਸ ਨੂੰ ਖਾਓਗੇ, ਤੁਹਾਡੇ ਅੰਦਰ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਸ਼ੂਗਰ ਵਰਗੀ ਸਮੱਸਿਆ ਨੂੰ ਵੀ ਇਹ ਮਾਤ ਪਾਉਂਦੀ ਹੈ ਤੇ ਸ਼ੂਗਰ ਵਾਲਿਆਂ ਨੂੰ ਕਿਹਾ ਜਾਂਦਾ ਹੈ ਕਿ ਚੌਥਾ ਹਿੱਸਾ ਚਮਚ ਦਾ ਤੁਸੀਂ ਖਾ ਸਕਦੇ ਹੋ। ਤੇ 1 ਕਿਲੋ ਇਮਲੀ ਪਹਿਲਾਂ ਹੀ ਅੱਧਾ ਗੁੜ ਵਿੱਚ ਪਾਇਆ ਹੋਣ ਕਰਕੇ ਇਮਲੀ ਤੋਂ ਸਿਰਫ 250 ਗ੍ਰਾਮ ਜਿਹੜਾ ਹੈ ਗੁੜ ਪਾਉਣਾ ਹੈ। ਇਹ ਤੁਹਾਡੇ ਲਈ ਬੜਾ ਹੀ ਗੁਣਕਾਰੀ ਟੋਟਕਾ ਸਾਬਿਤ ਹੋ ਜਾਵੇਗਾ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਉਪਾਅ ਘਰ ਵਿੱਚ ਕਰਦੇ ਰਹਿੰਦੇ ਹੋ ਆਪਣੇ ਸਰੀਰ ਦੇ ਵਾਸਤੇ, ਤਾਂ ਵੇਖਣਾ ਤੁਹਾਡਾ ਸਰੀਰ ਰੋਗਾਂ ਤੋਂ ਮੁਕਤ ਹੋ ਜਾਵੇਗਾ। ਤੁਸੀਂ 250 ਗ੍ਰਾਮ ਤੇ 300 ਗ੍ਰਾਮ ਜਿਹੜੀ ਇਮਲੀ ਲੈਣੀ ਹੈ ਤੇ 250 ਗ੍ਰਾਮ ਗੁੜ ਲੈਣਾ ਹੈ। ਪਾਣੀ ਵਿੱਚ ਇੱਕ ਗਲਾਸ ਚਮਚ ਕਾਲਾ ਲੂਣ ਤੇ ਅੱਧਾ ਚਮਚ ਤੁਸੀਂ ਭੁੰਨਿਆ ਜੀਰਾ ਪਾ ਸਕਦੇ ਹੋ ਤੇ ਇਸ ਦੇ ਨਾਲ ਤੁਸੀਂ ਆਪਣੇ ਘਰ ਦੇ ਜੀਆਂ ਦੀ ਸਿਹਤ ਵਿੱਚ ਬੜਾ ਵੱਡਾ ਬਦਲਾਵ ਹੁੰਦਾ ਹੋਇਆ ਵੇਖੋਗੇ। ਤੁਹਾਡਾ ਚਿਹਰਾ ਖਿੜਿਆ ਖਿੜਿਆ ਰਹੇਗਾ, ਲਿਵਰ ਅੰਦਰੋਂ ਠੀਕ ਹੋ ਜਾਵੇਗਾ।
ਜਿਨ੍ਹਾਂ ਨੂੰ ਚੰਗੇ ਤਰੀਕੇ ਨਾਲ ਭੁੱਖ ਨਹੀਂ ਲੱਗਦੀ, ਢਿੱਡ ਦੀ ਚਰਬੀ ਜਿਹੜੀ ਸੀ ਉਹ ਨਹੀਂ ਘਟ ਰਹੀ, ਉਹ ਵੀ ਹੁਣ ਠੀਕ ਹੋ ਜਾਵੇਗੀ। ਦੁਪਹਿਰ ਵੇਲੇ ਰੋਟੀ ਖਾਣ ਤੋਂ 1 ਘੰਟਾ ਪਹਿਲਾਂ ਤੁਸੀਂ ਗਰਮੀਆਂ ਦੇ ਦਿਨਾਂ ਵਿੱਚ ਫਰਿੱਜ ਵਿੱਚੋਂ ਇੱਕ ਚਮਚਾ ਬਾਹਰ ਕੱਢ ਕੇ 10 ਮਿੰਟ ਬਾਹਰ ਰੱਖ ਕੇ ਫਿਰ ਪਾਣੀ ਵਿੱਚ ਘੋਲ ਕੇ ਪੀ ਸਕਦੇ ਹੋ, ਜਿਸ ਦੇ ਨਾਲ ਤੁਹਾਡੀ ਸਿਹਤ ਵਿੱਚ ਬਹੁਤ ਵਧੀਆ ਬਦਲਾਵ ਹੁੰਦੇ ਹੋਏ ਨਜ਼ਰ ਆਉਣਗੇ। ਕਿਉਂਕਿ ਸਾਧ ਸੰਗਤ ਜੀ, ਆਪਣੀ ਸਿਹਤ ਤੋਂ ਵੱਧ ਕੇ ਹੋਰ ਕੁਝ ਨਹੀਂ ਹੈ। ਆਪਣੀ ਸਿਹਤ ਸਾਡੇ ਹੀ ਹੱਥ ਵਿੱਚ ਹੈ। ਫਿਰ ਅਸੀਂ ਦੁਪਹਿਰ ਵੇਲੇ ਇਸ ਕੰਮ ਨੂੰ ਜ਼ਰੂਰ ਕਰ ਲਈਏ ਤਾਂ ਤੁਹਾਡੇ ਲਈ ਗੁਣਕਾਰੀ ਸਾਬਿਤ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।